ਜੀ ਮਿੱਤਰੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਹਾਡਾ ਸਵਾਗਤ ਕਰਦੇ ਇੱਕ ਹੋਰ ਨਵੀਂ ਵੀਡੀਓ ਤੇ ਬਲੌਗ ਦੇ ਵਿੱਚ। ਅੱਜ ਆਪਾਂ ਚੱਲੇ ਆ ਮਸ਼ੀਨ ਲੈਣ, ਡਿੱਗਰ ਲੈਣ ਚੱਲੇ ਆਪਾਂ, ਆਲੂ ਆ ਡਿੱਗਰ। ਆਪਾਂ ਚੱਲੇ ਆ ਮੋਗੇ। ਤੇ ਅੱਜ ਪਹਿਲਾਂ ਤੜਕੇ ਮੈਂ ਟਰੈਕਟਰ ਸਟਾਰਟ ਕਰਿਆ, ਮੈਂ ਟਰੈਕਟਰ ਬਾਹਰ ਹੀ ਕੱਢਿਆ ਸੀ। ਪਹਿਲਾਂ ਬੈਲਟ ਭੰਨਤੀ ਇਹਨੇ ਆਲਟਰਨੇਟਰ ਲਈ। ਉਹਨੂੰ ਸੋ ਕਾਹਤੋਂ ਖੋਲੀ ਹੈ? ਸੋ ਪਹਿਲੇ ਤਾਂ ਖੋਲੀ ਸੀ, ਆ ਪੈਰ ਟੁੱਟ ਗਏ ਸੀ ਨਾ। ਪੈਰ ਬਣਾ ਕੇ ਸਪੈਸ਼ਲ ਤੁਹਾਨੂੰ ਦਿਖਾਉਣਾ, ਇੱਕ ਮਿੰਟ। ਆ ਤਿਆਰ ਕਰਿਆ ਸਪੈਸ਼ਲ ਆਲੇ, ਬਣਾ ਕੇ ਸਪੈਸ਼ਲ ਤਿਆਰ ਕੀਤਾ ਆਪਾਂ। ਤੇ ਇਹ ਬੈਲਟ ਭੰਨਤੀ ਸੀ ਤੜਕੇ, ਪਹਿਲਾਂ ਬੈਲਟ ਪਾਈ ਆ। ਤੇ ਚੱਲਦੇ ਆ ਹੁਣ ਆਪਾਂ। ਤੇ ਮੈਂ ਚਾਹਤ ਨੂੰ ਫੋਨ ਲਾਇਆ, ਚਾਹਤ ਕਹਿੰਦਾ ਬਸ 5 ਮਿੰਟਾਂ ਤੇਰੇ ਕੋਲ ਆ ਗਿਆ। ਮੈਂ ਤਿਆਰ ਹੋ ਕੇ ਚੱਲਦੇ ਆ ਆਪਾਂ ਹੁਣ ਮੋਗੇ ਨੂੰ ਡਰੌਲੀ ਵਾਲਿਆਂ ਦੇ। ਆਪਾਂ ਲੈਤੇ 105 ਤੇ ਆਪਾਂ ਲੈਤੇ 26 ਇੰਚੀ ਮਸ਼ੀਨ। ਤੇ ਬਾਕੀ 105 ਸਰੀਆਂ ਵਾਲੀ ਆ ਤੇ ਉਹ ਚਰੂਲੇ ਲਵਾਏ ਆਪਾਂ। ਬਾਕੀ ਨੂੰ ਜਾ ਕੇ ਉਸੇ ਰਾਹ 'ਚ ਗੱਲਬਾਤ ਕਰਾਉਣੇ ਆ। ਤੇ ਆਪਾਂ ਚੱਲਦੇ ਸਵਰਾਜ ਟਰੈਕਟਰ ਤੇ ਉੱਥੋਂ ਹੀ। ਲੰਡੇ ਜਿਹੇ ਤੇ ਚੱਲਦੇ, ਲੰਡਾ ਕਰ ਲਿਆ ਸੀ ਹੁਣ ਤਾਂ। ਤੇ ਘਰੋਂ ਤੁਰ ਪਏ। ਹੋਰ ਫਿਰ ਕਿਵੇਂ ਆ ਮੁੰਡਿਆ? ਦੱਸੋ ਕਿਵੇਂ ਆ? ਵਧੀਆ, ਵਧੀਆ। ਲੋਟ ਆ। ਮੈਂ ਕਿਹਾ ਤਿੰਨ ਜਣੇ ਚੱਲ ਵੜਦੇ ਆ, ਬਹੁਤ ਆ ਹੁਣ। ਓਏ ਉਹ ਚੀਜ਼ ਕਸਣਾ ਰਹਿ ਗਈ ਆਪਣਾ, ਇੱਕ ਚੀਜ਼ ਕਸਣਾ ਰਹਿ ਗਈ, ਉਹ ਸੱਚ ਭੁੱਲ ਗਏ ਆਪਾਂ। ਕੱਸਦੇ ਚੱਲ ਦੂਆ ਚੋਂ ਭੁੱਲ ਗਏ ਸੀ, ਆਲਟਰਨੇਟਰ ਬੈਲਟ ਕਸੀ ਆ ਨਾ ਮੈਂ। ਕੱਸ ਗਿਆ ਭੱਜਾ? ਕਸਿਆ ਨਹੀਂ, ਭੁੱਲ ਗਿਆ ਉਹ ਤਾਂ ਵਾਲਾ ਬੈਲਟ ਪਾਣੀ ਵਾਲਾ ਮੈਂ। ਤੇ ਟੈਂਕੀ ਆਪਾਂ ਕਰਾ ਲਈ ਫੁੱਲ ਕੇਰਾਂ ਆਪਾਂ ਇੱਥੇ ਪੰਪ ਤੋਂ। ਤੇ ਚੱਲਦੇ ਹੁਣ ਮੋਗੇ ਕੰਨੀ ਨੂੰ। ਲਗਭਗ ਮੇਰਾ ਅੱਧੀ ਕੁ ਟੈਂਕੀ ਨਾਲੋਂ ਵੱਧ ਖਾਊਗਾ। ਜੈਸਾ ਹੁਣ ਖੋਲਿਆ ਹੋਇਆ ਫੈਂਟਰ ਹੈਗਾ। ਜਾਂਦੇ ਹੋਏ ਥੋੜਾ ਹੀ ਲੇਟ ਹੋ ਗਏ, ਲੇਟ ਵੀ ਖਾਸਾ ਹੀ ਹੋ ਗਏ, ਮਤਲਬ ਵੀ ਘੰਟਾ ਲੇਟ ਵਾਂਗੂ ਹੋ ਗਏ, ਘੰਟੇ ਤੋਂ ਉੱਤੇ ਹੀ ਹੋ ਗਏ। ਬਾ ਫੈਂਟ ਦੇਣਾ ਹੁਣ, ਇੱਕ ਹੈ ਲੰਡਾ ਜਿਹਾ ਹੈਗਾ, ਫੁੱਲ ਖੋਲਿਆ ਹੋਇਆ ਹੁਣ ਤਾਂ। ਮਸਾਂ ਬਾਈ ਰੋਡ ਆਇਆਗਾ। ਅਸੀਂ ਇੱਧਰਲੇ ਪਿੰਡਾਂ ਦੀ ਪੰਗਾ ਲੈ ਲਿਆ, ਚੰਗੇ ਭਲੇ ਅਸੀਂ ਉੱਧਰ ਹੀ ਆ ਟਰੇਲੇ ਵਿੱਚ ਲੱਗੇ ਹੁੰਦੇ ਸੀ। ਤੇ ਅੱਜ ਚੱਲ ਪਿਆ ਲੁੱਪ ਵਿੱਚ ਚੱਲ ਵੜਦੇ, ਇੱਧਰ ਬਾਟ ਘੱਟ ਪੈਂਦੀ, 15 ਪਾਣੀ 13 ਕਿਲੋਮੀਟਰ ਘੱਟ ਪੈਂਦੇ ਇੱਧਰ ਦੀ ਸਾਨੂੰ ਬਾਟ। ਮੈਂ ਕਿਹਾ ਇੱਧਰ ਹੀ ਚੱਲ ਵੜਦੇ ਆ। ਜਿਹੜੇ ਆਖਰੀ ਦੋ ਪਿੰਡ ਆ, ਆ ਸਾਨੂੰ ਪਤਾ ਵੀ ਕਿਵੇਂ ਕੱਢੇ, ਇੰਨੀਆਂ ਔਖਲੀਆਂ, ਸੜਕ ਟੁੱਟੀ ਹੋਈ। ਆ ਸਾਈਡ ਵਾਲਾ ਪੁੱਛੋ, ਆ ਸਾਈਡ ਵਾਲਾ ਬੰਦੇ ਨੂੰ ਪੁੱਛੋ, ਔਖਾ ਸੀ ਓਏ?
ਬੜਾ ਔਖਾ, ਮਸਾਂ ਰੋਡ ਆਇਆ।
ਐ ਤਾਂ ਉੱਠ ਹੀ ਜਾਂਦਾ ਕਿ ਮੈਂ ਲੱਤ ਲਾ ਕੇ ਬੈਠਾ ਜਮਾਂ ਜੜ ਚ। ਵਰਕਸ਼ਾਪ 'ਚ ਪਹੁੰਚ ਗਏ ਟਰਾਲੀ ਵਾਲਿਆਂ ਦੇ ਮੋਗੇ ਆਪਾਂ। ਆਪਣੀ ਮਸ਼ੀਨ ਤਿਆਰ ਅੰਦਰ ਉਹ ਖੜੀ ਆਪਣੀ ਹੋਈ, ਆ ਖੜੀ ਤਿਆਰ ਹੋਈ ਆਪਣੀ। ਬਾਕੀ ਆਪਾਂ ਪਾਉਣੇ ਆ ਹੁਣ ਆਪਣੇ ਟਰੈਕਟਰ ਮਗਰ।
ਤੇ ਰੱਬ ਦੀ ਕਿਰਪਾ ਨਾਲ ਲੈ ਲਈ ਫਿਰ ਟਰਾਲੀ ਆਪਾਂ, ਮਸ਼ੀਨ ਪੱਟਣ ਵਾਲਾ ਡਿੱਗਰ ਲੈ ਲਿਆ ਆਪ। ਤੇ ਆਹ ਪੈਂਦਾ ਨਹੀਂ ਇਹਦਾ, ਮੂੰਹ ਘੱਟ ਚੌੜਾ ਹੈਗਾ। ਆ ਮੂੰਹ ਚੌੜਾ ਕਰਾਉਣਾ ਇੱਥੋਂ। ਨਹੀਂ ਆ ਘਸਾਉਣਾ ਪਊ ਸਾਨੂੰ, ਆ ਗੋਲੀ ਜਿਹੀ ਘਸਾਉਣੀ ਪਊਗੀ। ਮੈਂ ਘਸਾਉਣੀ ਦਾ ਕਾਹਤੋਂ ਆ, ਚੌੜਾ ਹੀ ਕਰਾ ਲੈਂਦੇ ਮੂੰਹ ਆਪਾਂ ਇੱਥੋਂ। ਤੇ ਬਾਹਰ ਕੱਢਦੇ ਆਪਾਂ। ਤੇ ਮਸ਼ੀਨ ਆਪਣੀ ਤਿਆਰ ਹੋਈ ਜਾਂਦੀ, ਮਾੜਾ ਮੋਟਾ ਨਿੱਕਾ ਮੋਟਾ ਕੰਮ ਜਿਹੜਾ ਰਹਿੰਦਾ ਹੈਗਾ, ਮੈਂ ਸਾਈਡ ਤੇ ਆ ਚਿੱਟਾ ਰੰਗ ਕਰਨੇ ਵੀ ਕਰੀ ਜਾਂਦਾ, ਥੱਲੇ ਰੂਲੇ ਨੂੰ ਆ ਚੱਕਰ ਲਾਤਾ। ਆਹ ਹੈਗਾ ਵੀ ਆਪਣੇ 100 ਸਰੀਆਂ ਵਾਲੀ, 100 ਸਰੀਆਂ ਵਾਲੀ ਮਸ਼ੀਨ ਆ। ਬਾਈ ਕਰੀ ਜਾਂਦਾ ਰੰਗ ਇੱਧਰ। ਬਸ ਗੇੜਾ ਪਾ ਕੇ ਦੇਖ ਲੈ ਮਸ਼ੀਨ ਨੂੰ, ਫੁੱਲ ਓਕੇ ਰਿਪੋਰਟ ਆ।
ਚਾਹੇ ਮੈਂ ਕਈ ਤਰ੍ਹਾਂ ਦੇ ਉੱਪਰ ਇਹ ਜਿਹਾ ਪਾ ਦੂੰਗਾ।
ਤੁਸੀਂ ਕੀ ਸਲਾਹ ਕਰੀ ਜਾਂਦੇ ਹੁਣ? ਤੁਸੀਂ ਕੀ ਸਲਾਹ ਕਰੀ ਜਾਂਦੇ ਹੋ?
ਅਸੀਂ ਤਾਂ ਸਲਾਹ ਸ਼ੈੱਡ ਦੀ ਕਰਦੇ ਆ।
ਸ਼ੈੱਡ ਪਵਾਈ ਜਾਂਦੇ ਹੋ, ਹਟਦੇ ਨਹੀਂ।
ਤੁਹਾਡੇ ਘਰੇ ਇਹੋ ਜਿਹਾ ਸ਼ੈੱਡ ਪਾਉਣਾ।
ਪਾ ਲਾਂ ਕੋਠੀ ਦਾ ਪਹਿਲਾਂ ਸਿਰੇ ਚੜ੍ਹ ਲੈਂਦੇ ਆਪਣੀ।
ਕੋਠੀ ਦਾ ਸਿਰੇ ਚੜ੍ਹ ਗਈ।
ਬਸ ਸ਼ੈੱਡ ਵੀ ਨਾਲ ਹੀ ਸ਼ੁਰੂ ਕਰ ਦੇਣਾ ਆਪਾਂ। ਹਾਂ, ਨਾਲ ਹੀ ਸ਼ੈੱਡ ਦਾ ਕੰਮ ਆਪਣਾ। ਸਾਰੇ ਹੀ ਬਗਲ ਲੈਣਾ ਉਧਰ ਪੁਰਾਣੇ ਘਰੇ ਆਪਾਂ। ਇਹਦਾ ਲਗਭਗ ਹੈਗਾ ਬਾਈ ਕਹਿੰਦੇ ਭਾਰ 7.5 ਕੁਇੰਟਲ ਦੇ ਆਸ-ਪਾਸ ਆ ਕਹਿੰਦੇ। ਲਾਈ ਲਿਆ ਜੁਗਾੜ ਐ ਮੂਹਰੇ ਟੰਗਤੀ ਐ।
ਹੋਰ ਟੰਗਤੀ ਫਿਰ। ਛੱਡਦੇ ਆ ਅਸੀਂ।
ਲੈ ਵਧੀਆ ਵਧੀਆ, ਮੈਂ ਹੁੱਕ ਹੁਣ ਨਾਲ ਹੀ ਲਿਆ ਸੀ ਯਾਰ। ਤੇ ਮੈਂ ਕ੍ਰਾਸ ਵਾਲਾ, ਮੈਂ ਕ੍ਰਾਸ ਕੱਢਣਾ ਕਾਹ ਤੋਂ ਹੁਣ ਹੁੱਕ। ਫਿਰ ਮੈਂ ਪਹਿਲਾਂ ਮਸ਼ੀਨ 'ਚ ਧਰ ਲਈ, ਮਸ਼ੀਨ ਤੇ ਮੈਂ ਦੇਖਦਾ ਇੱਥੇ ਫਸਾ ਕੇ ਮੈਂ ਰੰਗ ਲਹਿ ਜੂਗਾ ਨਮੀ ਦਾ, ਫਿਰ ਮੂਹਰੇ ਟੰਗਤੀ ਉਤੇ ਸਰੀਏ ਤੇ। ਬਾਕੀ ਓਕੇ ਰਿਪੋਰਟ ਆ ਮਸ਼ੀਨ ਦਾ। ਤੇ ਆਪਾਂ ਲੱਗਾਂਗੇ ਬਈ ਲਗਭਗ 14-15 ਨੂੰ ਲੱਗਾਂਗੇ ਆਲੂ ਪੱਟਣ, ਉਦੋਂ ਫਿਰ ਦੱਸਾਂਗੇ ਫਿਰ। ਕਿੱਧਰ ਚੱਲੇ? ਹੱਥ ਧੋਣ ਚੱਲੇ ਹੋ? ਫੁੱਲ ਓਕੇ ਰਿਪੋਰਟ ਆ ਕਹਿੰਦੇ ਕੰਮ ਅੱਜ ਦੇ ਟਾਈਮ 'ਚ ਬਾਈਆਂ ਦਾ। ਤੇ ਤੁਹਾਨੂੰ ਦੱਸਦਾ ਵੀ ਆਪਾਂ ਲੈਤੀ ਮਸ਼ੀਨ 26 ਇੰਚੀ, ਠੀਕ ਆ। ਇਹਦੇ 100 ਸਰੀਏ ਜਾਲ ਆ, 100 ਸਰੀਆਂ ਵਾਲਾ, ਤੇ ਆਪਾਂ ਰੂਲੇ ਨਾਲ ਲੈਤੇ ਆਪਾਂ। ਲਗਭਗ ਬਾਈ ਦਾ ਸੀ ਤਾਂ 7.5 ਕੁਇੰਟਲ ਭਾਰ ਹੈ ਇਹਦਾ, 7.5 ਕੁਇੰਟਲ ਦੇ ਆਸ-ਪਾਸ ਪਲੱਸ ਹੀ ਹੈ ਇਹਦੇ, ਪਰ 7 ਤੋਂ ਘੱਟ ਨਹੀਂ ਹੈਗਾ, ਠੀਕ ਆ। ਪਰ ਮਸ਼ੀਨ ਦੀ ਕੁਆਲਿਟੀ ਇੰਨੀ ਕੁ ਨਾ, ਬਸ ਗੱਲਾਂ ਹੀ ਛੱਡ ਦੋ ਬਸ, ਓਕੇ ਰਿਪੋਰਟ ਹੈ, ਚਿੱਤ ਖੁਸ਼ ਕਰਦੀ ਹੈ ਮਸ਼ੀਨ ਦੇ ਦਿਲ ਨੂੰ।
ਤੇਰੀ ਗਰੰਟੀ ਆ।
ਬਾਈ ਲੈ ਮਿੱਤਰਾ, ਇੱਕ ਚੀਜ਼ ਹੋਰ। ਬੈਗ ਦੋ ਦੋ ਇਹਨੇ ਕੋਲ ਨਾ। ਚੱਲ।
ਬਹੁਤ ਬਹੁਤ ਵਧਾਈਆਂ ਜੀ, ਆਪਾਂ ਨਵੀਂ ਮਸ਼ੀਨ ਲੈ ਚੱਲੇ ਆਲੂ ਪੱਟਣ ਵਾਲੀ।
ਹਾਏ ਹਾਏ। ਤੇ ਬਾਈ ਇੱਕ ਗੱਲ ਹੋਰ, ਸਾਡੇ ਨਾਲ ਪਹਿਲੀ ਵਾਰ ਹੋਇਆਗਾ, ਅਸੀਂ ਕੋਈ ਸੰਦ ਹੀ ਨਵੇਂ, ਨਵਾਂ ਸੰਦ ਦਿਨੇ ਘਰੇ ਵਾੜਨ ਲੱਗੇ ਨਹੀਂ, ਰਾਤ ਨੂੰ ਵਾੜਿਆ। ਮਸ਼ੀਨ ਲਿਆਂਦੀ ਤਾਂ, ਟਰੈਕਟਰ ਲਿਆਂਦੇ ਤਾਂ ਵੀ ਰਾਤ ਨੂੰ। ਅੱਜ ਤੱਕ ਰਾਤ ਨੂੰ ਹੀ ਰੱਖਿਆ ਸੰਦ, ਦਿਨ ਦਾ ਹੀ ਮਸ਼ੀਨ ਵਾੜਨ ਲੱਗਾ, ਡਿੱਗਰ ਵਾੜਨ ਲੱਗਾ ਪਹਿਲੀ ਵਾਰ ਘਰੇ। ਚੱਲਦੇ ਹੁਣ ਪਿੰਡ ਨੂੰ।
ਚੱਲ ਬਈ, ਲਾ ਗਾਣੇ ਬਾਬਾ ਨਾਨਕ, ਬਾਬੇ ਨਾਨਕ ਦਾ ਗਾਣਾ ਲਾਉਂਦਾ।
ਬਾਈ ਜਿੰਨੀ ਵਾਰੀ ਮੋਗੇ ਆਇਆ ਨਾ, ਆ ਬਾਈ ਦੇ ਬਰਗਰ ਜ਼ਰੂਰ ਖਾ ਕੇ ਜਾਇਆ ਕਰੋ। ਫੋਰਡ ਵਾਲਾ ਬਾਈ ਵੱਸਦਾ ਇੱਥੇ, ਜਮਾ ਓਕੇ ਰਿਪੋਰਟ ਬਰਗਰ ਹੁੰਦੇ ਆ। ਆਪਾਂ ਕਹਿ ਜਿੰਨੀ ਵਾਰ ਆਏ ਆ ਬਾਈ, ਬਾਈ ਕੋਲ ਹੀ ਖੜਦੇ ਆਪਾਂ ਇੱਥੇ ਆ ਕੇ। ਫੂਡ ਕੁਆਲਿਟੀ ਕਹਿ ਲਓ ਜਾਂ ਵਿੱਚ ਮਟੀਰੀਅਲ ਕਹਿ ਲਓ, ਬਸ ਓਕੇ ਰਿਪੋਰਟ ਹੀ ਵਿੱਚ ਓਕੇ ਰਿਪੋਰਟ ਹੀ ਹੁੰਦਾ ਹੈਗਾ। ਬਸ ਚੱਲਦੇ ਆ ਪਿੰਡ ਬਾਕੀ ਤਾਂ ਹੁਣ ਤਾਂ। ਬਰਬਰੀ ਵਾਲੇ ਬੈਗ ਵਿੱਚ ਰੌਂਦ ਹੁੰਦੇ ਨੇ। ਬੈਗ ਪਾ ਕੇ ਚਲੋ ਯਾਰ, ਐ ਨਾ ਕਰੋ। ਡੈਕ ਲਾਉਣੇ ਆ, ਖੜ ਸਿੰਘੋ। ਆ ਜਾਮ ਬਾਹਲਾ ਖੜਾ ਤੇ ਯਾਰ ਮੋਗੇ 'ਚ। ਚੱਲੀਏ ਦੇਖ ਕੇ ਹੋਰ। ਆਪਣੇ ਕੋਲ ਜਿਹੜਾ ਲੋਹਾ ਹੈਗਾ, ਮੂਹਰਲਾ ਟੀਨ ਹੀ ਲਈ ਜਾਂਦਾ ਅਗਲਾ। ਚਲੋ ਸਿੰਘਾ, ਛੱਡਤਾ। ਚੱਲ ਬਾਈ ਚੱਲੀਏ।
The Bluetooth device is ready to pair.
ਕੁਛ ਨਹੀਂ ਹੁੰਦਾ। ਲੈ ਤੇਲ ਚੋ ਲਿਆ ਮਿੱਤਰੋ, ਚੱਲਦੇ ਆ ਘਰੇ। ਆ ਗਏ ਸੀ ਆਪਾਂ ਹੁਣ ਘਰੇ, ਵਾੜਤੀ ਸੀ ਆਪਾਂ। ਮਿੱਤਰੋ ਆਪਾਂ ਆ ਗਏ ਘਰੇ। ਤੁਹਾਨੂੰ ਇੱਕ ਗੱਲ ਹੋਰ ਦੱਸਾਂ, ਅੱਜ ਹੈਗੀ ਆ 9 ਫਰਵਰੀ। 9 ਫਰਵਰੀ ਆਪਾਂ ਹੀ ਆਪਣੇ ਘਰ ਆਈ ਸੀ ਪਹਿਲਾਂ, ਇੱਕ ਸਾਲ ਪਹਿਲਾਂ ਹੀ ਕਰਤਾਰ। ਅੱਜ ਫਿਰ ਇੱਕ ਸਾਲ ਬਾਅਦ ਲਿਆਂਦਾ ਆਪਾਂ ਡਿੱਗਰ, Potato Digger ਆਪਾਂ ਅੱਜ।
ਤੇ ਯਾਰ ਬਸ ਮੇਰੇ ਹਿਸਾਬ ਨਾਲ ਆਪਣੇ ਹਫ਼ਤਾ ਕੁ ਰਹਿ ਗਿਆ ਆਪਣੇ ਆਲੂ ਪੱਟਣ 'ਚ, ਉਦੋਂ ਚੱਲਦੇ ਵੀਡੀਓ ਵੀ ਪਾਵਾਂਗੇ। ਤੇ ਕੱਲ੍ਹ ਨੂੰ ਯਾਰ ਹੋ ਸਕਿਆ ਆਪਾਂ ਨਾ ਅੱਗੇ ਵਲੌਗ ਕੰਟੀਨਿਊ ਆਪਾਂ ਕੱਲ੍ਹ ਨੂੰ ਨਾਲ ਕੱਲ੍ਹ ਨੂੰ ਹੀ ਕਰਾਂਗੇ, ਕਿਉਂਕਿ ਅੱਜ ਤਾਂ ਮੇਰੇ ਕੋਲ ਟਾਈਮ ਹੈ ਨਹੀਂਗਾ। ਉਹ ਥੱਕ ਬਾਹਲਾ ਗਿਆ ਕਿ ਸਾਜਰੇ ਉੱਠਦੇ, ਗੁਰੂ ਘਰ ਜਾਂਦੇ ਸਵੇਰੇ। ਤੇ ਕੱਲ੍ਹ ਨੂੰ ਸ਼ੋਅ ਕਸਾਂਗੇ, ਸ਼ੋਅ ਨਹੀਂ ਜਾਂ ਦੇਖਾਂ ਜਾਲੀ ਟਾਪਾ ਹੀ ਲਾਵਾਂਗੇ, ਹੋ ਸਕਾ ਸ਼ੋਅ ਵੀ ਲਾ ਦਈਏ, ਇਹ ਜਾਲੀ ਟਾਪਾ ਲਾ ਦਾਂਗੇ। ਤੇ ਬਾਕੀ ਅੱਜ ਤਾਂ ਇੰਨਾ ਹੀ ਸੀ। ਤੇ ਆਪਾਂ ਲਿਆਂਦਾ Potato Digger। ਤੇ ਆਪਣੇ ਯਾਰ ਘਰੇ ਤੇਲ ਮੁੱਕ ਗਿਆ ਟੈਂਕੀ 'ਚ। ਅੱਜ ਸਪਰੇਅ ਕਰਦੀ ਪਹਿਲਾਂ ਆਲੂਆਂ ਤੇ, ਜੋ ਮੈਂ ਆਲੂਆਂ ਦੇ ਟਰੈਕਟਰ ਸਵਰਾਜ ਟਰੈਕਟਰ ਪਾਉਣ ਲੱਗਿਆ, ਮੈਂ ਸਪਰੇਅ ਕਰ ਰਿਹਾ ਸੀ, ਮੈਂ ਤੇਲ ਤਾਂ ਮੁੱਕ ਹੀ ਗਿਆ। ਹੁਣ ਜਾਣਾ ਰਾਏਕੋਟ, ਚੱਲਦਾ ਪੰਪ ਤੇ, ਉੱਥੋਂ ਭਰਾ ਕੇ ਲਿਆਉਣੇ ਆ। ਪੀਟਰ ਬੈਲਟ ਮੈਂ ਟੈਂਕੀ ਪਾ ਲਈ ਆਪਾਂ। ਬਾਈ ਆ ਹੁਣ ਚੱਲਦੇ ਰਾਏਕੋਟ, ਡੱਕ ਛੱਡ ਲਈਏ। ਓਏ ਵਲੌਗ ਸ਼ੂਟ ਕਰਨਾ ਭੁੱਲ ਗਏ, ਪੰਪ ਤੋਂ ਤੇਲ ਭਰਾ ਟੈਂਕੀ ਫੁੱਲ ਕਰਾ ਲਈ। ਉਹ ਪਰਚੀ ਕਿੱਥੇ ਆਪਣੀਆਂ ਟੈਂਕੀ ਦੀਆਂ? ਦਿਖਾ ਮਾੜੀਆਂ ਹੀ ਆ। ਲੱਖ ਕੇਰਾਂ ਪਿਆਗਾ, ਲੱਖ ਦਾ ਫੁੱਲ ਕਰਾ ਲਿਆ। ਪਰਚੀ ਕੱਢ, ਪਰਚੀ ਦਿਖਾਈ ਆਪਾਂ। ਕਈਆਂ ਨੇ ਯਕੀਨ ਨਹੀਂ ਕਰਨਾ, ਫੁੱਲ ਕਰਾਈ ਆ। ਦੂਜੀ ਦੇ ਮੇਨ ਪਰਚੀ। ਲੱਖ ਦਾ ਕੇਰਾਂ ਪਿਆਗਾ, 15,000 ਦਾ ਇਹ ਚ ਪਿਆ, ਪਰਚੀ ਪਿਆਗਾ ਇਹ ਵਾਲੀ ਚ। 15 ਇਹ ਚ ਪਿਆਗਾ। 1,15,000 ਦਾ ਤੇਲ ਭਰਾ ਲਿਆ। ਬਸ ਟੈਂਕੀ ਫੁੱਲ ਹੋ ਗਈ ਯਾਰ ਲਗਭਗ ਯਾਰ। ਐ ਤਾਂ ਹੋਰ ਵੀ ਆਂਦਾ, ਮੁੜ ਕੇ ਡੁੱਲਣ ਲੱਗ ਜਾਣਾ ਸੀ। ਫੁੱਲ ਕਰਾਈ ਟੈਂਕੀ ਕੇਰਾਂ ਤਾਂ। ਚੱਲਦੇ ਹੁਣ ਪਿੰਡ ਨੂੰ। ਅੱਜ ਨਹੀਂ ਧੂੰਆਂ ਮਾਰਦਾ ਕਿ ਧੂੰਆਂ ਮਾਰਦਾ ਖੜਦਾ ਮਾਰਦਾ। ਸਾਡੇ ਨਾਲ ਬਈ ਕਲੋਲ ਹੋ ਗਈ ਯਾਰ ਅੱਜ ਯਾਰ। ਮਗਰ ਇਹ ਤੇਲ ਦਾ ਪਵਾ ਲਿਆ ਜੀ, ਘੜੂਕੇ ਪਾਉਣਾ ਤੇਲ ਭੁੱਲ ਹੀ ਗਏ ਸੀ ਪੀਟਰ ਬੈਲਟ 'ਚ। ਪੀਟਰ ਬੈਲਟ ਤੇਲ ਮੁੱਕ ਗਿਆ ਹੁਣ ਪੀਟਰ ਬੈਲਟ 'ਚ। ਹੁਣ ਤੇਲ ਪਾਉਣੇ ਸੀ ਅੱਗੇ ਨਾਲ ਫੜ ਕੇ ਲਿਆਂਦਾ ਬਾਈਆਂ ਤੋਂ ਉੱਥੋਂ। ਮੈਂ ਤੇਲ ਪਾ ਦਈਏ ਹੁਣ। ਤੇਲ ਪਊ ਵੀ ਔਖਾ ਮੇਰੇ ਹਿਸਾਬ ਨਾਲ। ਇਹ ਨਹੀਂ, ਨਹੀਂ। ਐਰੋਪਲੇਨ 'ਚ ਤੇਲ ਮੁੱਕ ਗਿਆ, ਕੀ ਕਰੀਏ, ਪੀਟਰ ਬੈਲਟ ਸਾਡਾ। ਖੁਰਾਕ ਬਾਹਲੀ ਆ ਖਾਂਦਾ, ਕੀ ਕਰੀਏ ਹੁਣ, ਸਾਡਾ ਕਸੂਰ ਨਹੀਂ ਹੈਗਾ ਯਾਰ ਹੁਣ। ਖੁਰਾਕ ਬਾਹਲੀ ਹੁਣ ਇਹਦੀ। ਉਹ ਬਾਈਆਂ ਤੋਂ ਗੇਲਣ ਮੰਗ ਕੇ ਲਿਆਇਆ ਸਾਹਮਣੇ ਵਾਲਾ ਦੁਕਾਨ ਵਾਲੇ ਤੋਂ। ਬਾਈ ਕਹਿੰਦਾ ਪੈਟਰੋਲ ਵਾਲਾ ਚੱਲੂ, ਮੈਂ ਕਿਹਾ ਚੱਲੂ ਬਾਈ, ਕੋਈ ਚੱਕਰ ਨਹੀਂ, ਤੂੰ ਗੇਲਣ ਦੇ ਕੇਰਾਂ ਸਾਨੂੰ।
ਤੇ ਮਿੱਤਰੋ, ਆਪਾਂ ਰਾਤ ਨੂੰ ਕਸਣ ਲਾ ਕੇ ਸ਼ਾਮ ਨੂੰ ਸੋ ਆਪਾਂ ਉੱਥੇ ਗਏ ਸੀਗੇ ਬਾਹਰ ਕੇ ਬਸ ਅੱਜ। ਤੇ ਜਾਲੀ ਟਾਪਾ ਕੱਸਤਾ, ਟਾਪੇ ਦਾ ਨਾ ਉੱਥੇ ਪਿਆ ਸੀ ਘਰੇ, ਬਿੱਠਾਂ ਵਾਲਾ ਕੰਮ ਖਰਾਬ ਕਰਿਆ ਪਿਆ ਅੰਦਰ ਢੋਲਾਂ ਤੇ, ਕਬੂਤਰ ਆਉਂਦੇ ਰਹਿੰਦੇ ਨਾ। ਤੇ ਦੱਸਿਓ ਯਾਰ ਫਿਰ ਜਾਲੀ ਟਾਪਾ ਕਿਵੇਂ ਲੱਗਦਾ? ਫਿਲਹਾਲ ਤਾਂ ਹੁਣ ਜਾਲੀ ਟਾਪਾ ਲਾਉਣੇ ਪੈਣਾ ਗਾ, ਬਸ ਥੋੜ੍ਹੇ ਟਾਈਮ ਬਾਅਦ ਫਿਰ ਸੋ ਲਾ ਦਾਂਗੇ, ਫਿਰ ਕਮੈਂਟ ਕਰ ਦਿਓ ਆਪਾਂ ਨੂੰ। ਮੈਂ ਇਕੱਲਾ ਹੀ ਆ, ਕਸੀ ਜਾਂਦਾ ਸਾਰੇ ਨਟ ਮੈਂ। ਤੇ ਕੰਮ ਸੌਖਾ ਸੀਗਾ ਟਾਪਾ। ਫਿਰ ਮੈਂ ਗੱਲ ਜਾਲੀ ਟਾਪਾ ਲਾ ਦੇਣਾ, ਕਿਹੜੇ ਫਰੇਮ ਆਲਟਰਨੇਟਰ ਵਾਲੇ ਤੇ ਸਲੈਂਸਰ ਭੱਠੀ ਵਾਲੇ ਮੈਂ ਰਹਿਣ ਦੇਣਾ ਲਾਉਣ ਨੂੰ, ਇਕੱਲੇ ਬਸ ਉਹੀ ਲਾ ਦੇਣਾ ਮੈਂ ਜਾਲੀ ਟਾਪਾ ਇਕੱਲਾ। ਤੇ ਬਾਕੀ ਦਾ ਤੁਹਾਨੂੰ ਗਾਹਾਂ ਦੱਸੀ ਅੱਗੇ ਵਲੌਗ 'ਚ ਨਾਲ ਦੀ ਨਾਲ। ਚੱਲ ਟਾਇਟ ਇਹ ਵੀ ਹੋ ਗਿਆ। ਇਹ ਵੀ ਟਾਈਟ ਹੋ ਗਿਆ, ਓਕੇ ਰਿਪੋਰਟ ਕਰਤਾ ਕੰਮ। ਬਾਕੀ ਟਾਪਾ ਰਹਿ ਗਿਆ, ਟਾਪਾ ਵੀ ਮੈਂ ਹੁਣ ਲਾ ਦੇਣਾ ਮਿੰਟ 'ਚ। ਜਿਹੜੀ ਪੱਤੀਆਂ ਕਿੱਧਰ ਗਈਆਂ? ਪੱਤੀਆਂ ਉੱਥੇ ਪਈਆਂ ਢੋਲ ਤੇ, ਸੱਚ ਚੱਕ ਕੇ ਲਿਆਉਣਾ, ਪੱਤੀਆਂ ਢੋਲ ਤੇ ਪਈਆਂ। ਤੇ ਆਪਾਂ ਮੂਹਰਲੀ ਜਾਲੀ ਤੇ ਫਿੱਟ ਕਰਤੀ ਯਾਰ, ਇਹਦਾ ਟਾਪੇ ਦੇ ਨਾ ਪੱਤੀ ਨਹੀਂ ਲੱਭੀਆਂ, ਮੂਹਰਲੀ ਜਿਹੜਾ ਪੱਤੀ ਆ, ਆਹ ਪੱਤੀ ਨਹੀਂ ਲੱਭੀ ਮੈਨੂੰ। ਤੇ ਹਾਰਨ ਮੈਂ ਇੱਥੇ ਫਿੱਟ ਕਰਤੇ, ਸਾਈਡ ਤੇ ਪੱਤੀ ਬਣਾਈ ਹੋਈ ਸੀ ਮੇਰੀ ਵਿੱਚ ਨੂੰ ਕਰਕੇ, ਹੁਣ ਬਾਹਰ ਫਿੱਟ ਕਰਤੇ। ਹਾਰਨ ਦੱਸੋ ਕਿਵੇਂ ਲੱਗਦਾ? ਬਾਹਰ ਸੋਹਣਾ ਲੱਗਦਾ। ਯਾਰ ਆਪਾਂ ਨੂੰ ਆਹ ਵੱਢਣੀ ਪੈਣੀ ਇੱਥੋਂ, ਕਿ ਆਪਾਂ ਟਾਪਾ ਲਾਉਣਾ ਨਹੀਂ ਯਾਰ, ਆਹ ਵੱਢ ਕੇ ਕੋਈ ਜੁਗਾੜ ਹੋਰ ਕਰਨਾ ਪੈਣਾ ਇੱਥੇ ਕੋਈ ਆਪਾਂ ਨੂੰ। ਤੇ ਮਗਰ ਤਾਂ ਆਪਣੀ ਆਹ ਗਲੀ ਚ ਆਈ ਜਾਣਾ ਗਾ, ਆਹ ਆਈ ਗਲੀ ਚ, ਥੱਲੜੀ ਚ ਟਾਪਾ ਆਈ ਜਾਣਾ। ਮੂਹਰੋਂ ਦੇਖਦਾ ਕੋਈ ਸਿਸਟਮ ਕਰਕੇ ਹੁਣ ਕੋਈ ਆਹੂ ਕੱਲ੍ਹ ਨੂੰ, ਹੁਣ ਹਨੇਰਾ ਯਾਰ, ਵੈਲਡਿੰਗ ਸੈੱਟ ਆਪਣਾ ਅੰਦਰ ਪਿਆ ਗਾ, ਕੱਲ੍ਹ ਨੂੰ ਵੱਢ ਵੁੱਢ ਕੇ ਟੁੱਚਾਂ ਲਾ ਕੇ ਪੱਤੀ ਆਪਣੇ ਘਰੇ ਪਈ, ਆਪ ਹੀ ਕਰ ਦੇਣਾ ਆਪਾਂ ਜੁਗਾੜ ਆਪਾਂ। ਹਾਰਨ ਮੂਹਰੇ ਫਿੱਟ ਕਰਤੇ ਸਾਈਡ ਤੇ। ਬਾਕੀ ਆਪਣਾ ਬਸ ਇੰਨਾ ਹੀ ਕੰਮ ਆ, ਬਾਕੀ ਆਪਾਂ ਕੱਲ੍ਹ ਨੂੰ ਵਲੌਗ ਸ਼ੁਰੂ ਕੰਟੀਨਿਊ ਕਰਾਂਗੇ ਅੱਗੇ। ਊਂ ਪਰ ਇਹ ਲੁੱਕ ਲੱਗਦੀ ਆ ਮੇਰੇ ਹਿਸਾਬ ਨਾਲ, ਆਪਾਂ ਸੋ ਹੀ ਲਾਵਾਂਗੇ ਬਸ ਥੋੜ੍ਹੇ ਟਾਈਮ ਤੱਕ, ਜਾਂ ਜਿਹੜਾ ਆਪਾਂ ਤਾਂ ਲਾਉਂਦੇ ਨਹੀਂ ਆਪਾਂ। ਮਸ਼ੀਨ ਨੂੰ ਆਪਾਂ ਗਰੀਸ ਕਰੀ ਜਾਂਦੇ ਹਾਂ, ਕੱਲ੍ਹ ਨੂੰ ਫਿਰ ਤਿਆਰੀ ਕਰਦੇ, ਕੱਲ੍ਹ ਨੂੰ ਆਪਾਂ ਲੱਗਣਾ ਫਰਸ਼ ਨੂੰ ਪੱਟਣਾ। ਅੱਜ ਮੈਂ ਗਰੀਸ ਕਰ ਦੇਣਾ, ਕੱਲ੍ਹ ਨੂੰ ਟਰੈਕਟਰ ਲਿਆ ਕੇ ਫਿਰ ਉਹਦੇ ਟਾਇਰ ਅੰਦਰ ਕਰਨੇ। ਉਹ ਟਰੈਕਟਰ ਦੇ ਟਾਇਰ ਹੈਗਾ 30 ਇੰਚੀ, ਦਿਖਾਊਂ ਵਿੱਚ ਹੀ ਕੱਲ੍ਹ ਨੂੰ ਵਲੌਗ ਆਪਾਂ ਉਹ ਵੀ ਕਰਾਂਗੇ। ਨੈਕਸਟ ਵਲੌਗ ਸ਼ੁਰੂ ਕਰਾਂਗੇ ਆਪਾਂ ਅੱਜ। ਤੇ ਇਹਨੂੰ ਗਰੀਸ ਆਪਾਂ ਕਰਕੇ ਓਕੇ ਰਿਪੋਰਟ ਬਣਾ ਕੇ ਮਸ਼ੀਨ ਖੜਾ ਦਾਂਗੇ ਆਪਾਂ। ਬਾਕੀ ਤਾਂ ਗਰੀਸ ਕਰੀ ਜਾਂਦੇ ਬਾਕੀ ਸਾਰੇ ਬੈਰਿੰਗਾਂ ਨੂੰ ਟੋਟਲੀ ਤਾਂ।